ਦੋ ਤਿੰਨ ਸਟਾਰ ਕਿਡਸ ਨੇ ਮੂਵੀ ਕੀਤੀ ਹੈ, ਗੂਗਲ ਕਰ ਲਿਓ, ਪੰਜਾਬੀ ਮੂਵੀਜ਼ ਕੀਤੀਆਂ ਨੇ। ਉਹ ਕੀ ਹੋਇਆ, ਉਹ ਬੰਦੇ ਦੀ ਦੂਜੀ ਮੂਵੀ ਨਹੀਂ ਆਉਣ ਦਿੱਤੀ, ਤੀਜੇ ਚ ਉਹਨੂੰ ਸਾਈਡ ਤੇ ਲੈ ਲਿਆ, ਚੌਥੇ ਚ ਉਹਦਾ ਰੋਲ ਘਟਾਤਾ, ਉਹ ਬੰਦੇ ਦੀ ਅੱਛੀ ਤਰ੍ਹਾਂ ਪ੍ਰਮੋਸ਼ਨ ਨਹੀਂ ਹੋਣ ਦੇ ਰਹੇ। ਹੁਣ ਇਹ ਚ ਕੀ ਰੀਜ਼ਨ ਹੈ? ਔਰ ਉਹਨਾਂ ਦੇ ਪਾਪਾ ਦਾ ਸਭ ਤੋਂ ਹਿੱਟ ਗਾਣਾ ਸੀ, ਉਹ ਗਾਣਾ ਦੱਸ ਦਿੰਨੀ ਹੈ, ਮੋਢੇ ਤੋਂ ਤਿਲਕਦਾ ਜਾਵੇ। ਗੂਗਲ ਕਰ ਲਓ, ਉਹਨਾਂ ਦੇ ਬੇਟੇ ਨੂੰ ਅੱਗੇ ਨਹੀਂ ਆਉਣ ਦੇ ਰਹੇ। ਹਾਂ, ਨਹੀਂ ਆਉਣ ਦੇ ਰਹੇ।
ਰਹਿ ਕੀ ਗਿਆ ਹੁਣ? ਤੁਸੀਂ ਨਾਮ ਲੈ ਹੀ ਦਿੱਤਾ।
ਮੈਂ ਗੂਗਲ ਕਰ ਲਓ, ਇਹ ਇੱਕ ਕਰੋ ਗੂਗਲ। ਹੋਰ ਕੁਝ ਪੁੱਛਣਾ ਚਾਹੁੰਦੇ?
ਮੈਂ ਨਾਮ ਲੈ ਦਵਾਂ?
ਤੁਸੀਂ ਨਾਮ ਲੈ ਸਕਦੇ ਹੋ, ਮੈਂ ਨਹੀਂ ਲੈਣਾ, ਕਿਉਂਕਿ ਉਹ ਮੁੰਡੇ 'ਚ ਟੈਲੈਂਟ ਹੈ। ਮੈਂ ਮੁੰਡੇ ਦੀ ਐਕਟਿੰਗ ਦੇਖੀ ਗੋਡੇ ਗੋਡੇ ਚਾਅ ਮੂਵੀ 'ਚ।
ਬਹੁਤ।
ਮੈਂ ਨਾ ਮੈਨੂੰ ਕਾਫੀ ਦੇਰ ਐਂਡ ਤੱਕ ਨਹੀਂ ਪਤਾ ਚੱਲਿਆ ਕਿ ਇਹ ਬੇਟਾ ਸਟਾਰ ਕਿੱਡ ਹੈ।
ਅੱਛਾ, ਤੁਹਾਨੂੰ ਪਤਾ ਨਹੀਂ ਸੀ?
I swear upon my God, Gitaz Gitaz ਲਿਖਿਆ ਹੋਇਆ ਸੀ।
Gitaz Bindrakhia।
ਉਹ ਤਾਂ ਮੈਂ ਤੁਹਾਨੂੰ ਦੱਸ ਹੀ ਦਿੰਦੀ ਹਾਂ ਜਿਹਦੀ ਮੈਂ ਗੱਲ ਕਰ ਰਹੀ ਹਾਂ। He is very talented boy ਤੇ ਮੈਂ ਚਾਹੁੰਦੀ ਇੰਡਸਟਰੀ ਅੱਖਾਂ ਖੋਲੋ, ਅੱਛੇ ਬੱਚਿਆਂ ਨੂੰ ਮੌਕਾ ਦਿਓ। ਬਈ ਉਹ ਮੁੰਡੇ ਦੀ ਐਕਟਿੰਗ ਦੇਖੀ, ਉਹ ਦੂਜੇ ਮੁੰਡੇ ਤੇ ਹਾਵੀ ਹੋ ਰਿਹਾ ਸੀ। ਉਸ ਤੋਂ ਬਾਅਦ ਉਹ ਕਿਸੇ ਮੂਵੀ 'ਚ ਹੈ? ਦੱਸ ਦੋ।
ਨਹੀਂ।
ਫਿਰ ਮੈਂ ਕਿਵੇਂ ਨਾ ਕਹਾਂ ਕਿ ਸਟਾਰ ਕਿਡਸ ਨਾਲ ਧੱਕਾ ਕਰਦੇ, ਕਿਉਂਕਿ ਪੰਜਾਬ ਵਿੱਚ ਸਟਾਰ ਕਿਡਸ ਟੈਲੈਂਟਡ ਨੇ। ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ, ਮੈਂ ਆਪਣੀ ਗੱਲ ਕਰੀ, ਮੈਂ ਟੈਲੈਂਟਡ ਹਾਂ। ਦੇਖੋ, ਮੈਂ ਇਹ ਨਹੀਂ ਕਹਿੰਦੀ, ਮੈਂ ਬਹੁਤ ਲੋਕਾਂ ਦੇ ਸਾਹਮਣੇ ਮੈਨੂੰ ਕੁਝ ਵੀ ਨਹੀਂ ਆਉਂਦਾ, ਓਨੈਸਟਲੀ ਟੈਲਿੰਗ ਹੈ ਨਾ, ਮੈਂ ਇੱਥੇ ਬੈਠ ਕੇ ਜੱਜ ਨਹੀਂ ਕਰਨਾ ਕਿਸੇ ਨੂੰ। ਪਰ ਸਟਾਰ ਕਿਡਸ 'ਚ ਗਰਾਰੀਆਂ, ਮੁਰਕੀਆਂ, ਗਾਣਾ, ਐਕਟਿੰਗ ਪੇਰੈਂਟਸ ਵੱਲੋਂ ਹੈ, ਉਹ ਦੂਜਿਆਂ ਤੇ ਬਹੁਤ ਹਾਵੀ ਹੁੰਦੀ।